ਬਾਈ ਅਸੀਂ ਨਾ ਗੱਡੀ ਤੇ ਜਾ ਰਹੇ ਸੀਗੇ ਜੀ। ਆਹ ਦੇਖੋ ਨਾ ਕੋਈ ਸੜਕ, ਆ ਦੇਖੋ, ਆ ਬੰਦੇ ਆ ਬਾਈ, ਕੋਈ ਇਹ ਨਹੀਂ ਪਤਾ ਵੀ ਚਿੱਟੇ ਚੁੱਟੇ ਵਾਲੇ ਆ ਜਾਂ ਕਿਵੇਂ ਆ, ਸੜਕ ਤੇ ਬੰਦਾ ਪਿਆ ਹੈ। ਹੁਣ ਦੱਸ ਕੀ ਕਰੀਏ ਪੁੱਤ?
ਕੀ ਕਰੀਏ, ਮੈਨੂੰ ਤਾਂ ਆਪ ਨਹੀਂ ਸਮਝ ਆਉਂਦੀ।
ਹੈ ਆ ਦੇਖੋ ਜੀ, ਅਸੀਂ ਨਾ ਗੱਡੀ ਤੇ ਜਾ ਰਹੇ ਆ, ਨਾਲ ਸਾਡੇ ਬੱਚਾ ਹੈ ਤੇ ਆਹ ਬਾਈ ਹੁਣ ਜੇ ਅਸੀਂ ਗਾਹਾਂ ਜਾਂਦੇ ਆ, ਆਹ ਦੇਖੋ, ਆ ਸਮਝ ਨਹੀਂ ਆਉਂਦੀ ਕਦੇ ਬੰਦੇ ਆ ਟਾਹਣਾ ਟੂਣਾ ਵੱਢਿਆ ਹੋਇਆ ਬਾਈ, ਸਮਝ ਨਹੀਂ ਆਉਂਦੀ।
ਇਹ ਕਰੀ ਕੀ ਜਾਂਦੇ ਆ?
ਇਹ ਦੇਖੋ, ਪਹਿਲਾਂ ਮੇਰੀ ਗੱਲ ਸੁਣ ਲਓ, ਗੱਲ ਸੁਣਾਇਆ ਕਰ।
ਪਿਆ ਲੰਮਾ ਹੋ ਕੇ। ਹੂੰ ਹੂੰ
ਹੈਲੋ, ਤੂੰ ਇੱਕ ਫੋਨ ਲਾ, ਫੋਨ ਲਾ ਘਰੇ, ਫੋਨ ਲਾ ਘਰੇ, ਫੋਨ ਲਾ ਛੇਤੀ ਕਰਕੇ।
ਹੂੰ।
ਐਂ ਕਰਕੇ ਅਸੀਂ ਇੱਧਰ ਜਾ ਰਹੇ ਹਾਂ ਤੇ ਸਾਹਮਣੇ ਤਾਂ ਬੰਦੇ ਪਏ ਆ ਤੇ ਟਾਹਣੇ ਟੂਣੇ ਸੱਟ।
ਕਿਹੜਾ ਕਿਹੜਾ ਰਾਹ ਕਿਹੜਾ ਇਹ?
ਤੂੰ ਯਾਰ ਤੂੰ ਫੋਨ ਲਾ, ਤੂੰ ਕਹਿ ਅਸੀਂ ਬਾਜੇ ਬਾਜੇ ਖਾਨੇ ਰੋਡ ਤੇ ਆ, ਬਾਜੇ ਖਾਨੇ ਰੋਡ ਤੇ ਜਾ ਰਹੇ ਹਾਂ ਕਹਿ।
ਹੈਲੋ ਹੈਲੋ, ਅਸੀਂ ਨਾ ਇੱਧਰ ਬਾਜੇਖਾਨੇ ਵਾਲੇ ਰੋਡ ਤੇ ਜਾ ਰਹੇ ਸੀਗੇ ਤੇ ਇੱਥੇ ਨਾ ਬੰਦਾ ਬੰਦਾ ਪਿਆ ਅੱਗੇ, ਟਾਹਣਾ ਟੂਣਾ ਵੱਢਿਆ ਪਿਆ, ਪਤਾ ਨਹੀਂ ਕੀ ਚੱਕਰ ਆ, ਸਾਨੂੰ ਤਾਂ ਸਮਝ ਨਹੀਂ ਆਉਂਦੀ ਕੀ ਕਰੀਏ।
ਉਹਦੇ ਕਿ ਬੰਦਾ ਪਿਆ, ਬੰਦਾ ਤੇ
ਲੰਮਾ ਪਿਆ ਬੰਦਾ ਸੜਕ ਤੇ।
ਲੁਕੇ ਵੀ ਹੋਏ। ਲੁ- ਉਹ ਦੇਖੋ, ਉਹ- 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 ਹੌਲੀ, ਉਹਨਾਂ ਨੂੰ ਕੀ ਪਤਾ ਯਾਰ, ਉਸ ਕਰੀ ਜਾਂਦੇ ਉਹਨਾਂ ਨੂੰ ਉਹਨਾਂ ਨੂੰ ਸੁਪਨੇ ਹੁੰਦੇ ਆ, ਉਹਨਾਂ ਕੋਲ ਡਰਨ ਵਾਲੀ ਗੱਲ ਨਹੀਂ।
ਉਹ ਉਹ ਸੀ ਉਹ ਸੀ ਉਹ ਸੀ ਬੰਦਾ। ਹੂੰ
ਉਹਨਾਂ ਕਾ ਬੰਦੇ ਲੈ ਕੇ ਆ ਜਾਓ ਬਸ,
ਤੁਸੀਂ ਮਾੜੇ ਨਾ ਬੰਦੇ ਲੈ ਕੇ ਆਇਓ।
ਬੰਦੇ ਲੈ ਕੇ ਗਾਹਾਂ ਆ ਜਾਓ, ਰੌਲਾ ਨਾ ਪਾਓ।
ਬਾ ਬਾਜੇ ਬਾਜੇ ਖਾਨੇ ਉਹ ਬਾਜੇ ਖਾਨੇ ਵਾਲੇ ਰਾਹ ਤੇ ਆ,
ਆ ਜਾਓ, ਆ ਦੇਖੋ ਸਾਹਮਣੇ, ਸਾਹਮਣੇ ਆ ਦੇਖੋ, ਆ ਦੇਖੋ, ਆ ਪਤਾ ਨਹੀਂ ਕੀ, ਪਤਾ ਨਹੀਂ ਕੀ ਕਰੀ, ਟਾਣ ਟਾਹਣੇ ਵੱਢੇ ਹੋਏ ਆ ਸਾਹਮਣੇ। ਆ ਦੇਖੋ, ਉਹ ਲੋਕ ਲੋਕ ਗਏ, ਹੁਣ ਫੇਰ ਵੜ ਗਏ।
ਬਾਜੇ ਖਾਨੇ ਵਾਲੇ ਰਾਹ ਤੇ
ਆ ਦੇਖੋ, ਕੁਝ ਨਹੀਂ ਪਤਾ ਯਾਰ।
ਕਰੀ ਕੀ ਕਰੀ ਕੀ ਜਾਂਦੇ ਇਹ?
ਮੇ- ਮੇਰੀ ਮੇਰੀ ਗੱਲ ਕਰ, ਫੋਨ ਲਾ, ਫੋਨ ਲਾ ਯਾਰ, ਘਰੇ ਫੋਨ ਲਾ।
ਘਰੇ ਮੈਂ ਫੋਨ ਕਰ ਲੋ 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 ਆਉਣੀ।
ਆ ਵੀਡੀਓ ਬਣਾ, ਵੀਡੀਓ ਬਣਾ ਸਾਡੀ ਵੀਡੀਓ ਬਣਾ, ਵੀਡੀਓ ਬਣਾ। ਖੜ੍ਹ ਜਾ, ਖੜ੍ਹ, ਮੈਂ ਉਹ ਕਰਦਾ ਪੇਪਰ ਪੇਪਰ ਕਰਦਾ, ਖੜ੍ਹ ਜਾ। ਹੈਲੋ, ਹਾਂ ਬਾਈ, ਬਾਈ ਇੱਥੇ ਨਾ ਬੰਦੇ ਆ ਯਾਰ, ਮੈਨੂੰ ਲੱਗਦਾ ਹਾਂ ਚਾਰ ਪੰਜ ਬੰਦੇ ਲੁਕੇ ਹੋਏ ਆ ਤੇ ਅਸੀਂ ਗੱਡੀ ਮੋੜ ਰਹੇ ਹਾਂ। ਦੇਖੋ ਆਹ ਤੁਹਾਨੂੰ ਅਸੀਂ ਨੇੜੇ ਲੈ ਕੇ, ਨੇੜੇ ਬਾਈ, ਹੁਣ ਨੇੜੇ ਕਿਵੇਂ ਕੱਢ ਗਏ ਯਾਰ।
ਉਹ ਬੰਦਾ
ਆਹ ਦੇਖੋ, ਆਹ ਦੇਖੋ, ਆਹ ਦੇਖੋ ਬਾਈ, ਆਹ ਦੇਖੋ ਬੰਦੇ ਉਹਦੀ ਬ- ਪਤਾ ਨਹੀਂ ਬਾਈ ਬੰਦੇ ਚਾਰ ਹੈ ਜਾਂ ਪੰਜ ਹੈ। ਹਾਂ ਹਾਂ ਜੀ, ਹਾਂ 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 ਬਾਈ, ਹਾਂ ਹਾਂ ਹਾਂ।
ਖਤਰੇ ਨਾਲੋਂ ਘੱਟ ਨਹੀਂ ਜਾਣਾ ਅੱਗੇ।
ਮਾਣ ਮੇਰੀ ਗੱਲ ਸੁਣ ਲਾ, ਤੈਨੂੰ ਮੈਂ ਤੈਨੂੰ ਪਹਿਲਾਂ ਕਿਹਾ ਸੀ ਵੀ ਤੂੰ ਆਹ ਰਾਤ ਆਹ ਰਾਤ ਨੂੰ ਨਹੀਂ ਨਿਕਲੀ ਜਾਂਦਾ।
ਹੂੰ ਹੂੰ
ਤੂੰ ਮੇਰੀ ਗੱਲ ਮੰਨੀ ਨਹੀਂ। ਮੈਂ ਤੈਨੂੰ ਤੈਨੂੰ ਮੈਂ ਕਿਹਾ ਸੀ ਨਾ ਨਹੀਂ ਜਾਣਾ ਯਾਰ।
ਹੁਣ ਮੈਂ ਕੀ
ਉਹ ਭਰਾਵਾ ਇਹਨੇ ਕਿਹਾ ਸੀ ਮੈਨੂੰ, ਕਹਿੰਦਾ ਛੱਡ ਛੱਡ ਗਿਆ ਯਾਰ। ਪਹਿਲਾਂ ਤਾਂ ਮੈਂ ਕਹਿੰਦਾ ਮਾਮਾ ਮਾਮਾ ਜਾਣਾ ਹੈ, ਮੈਨੂੰ ਤੇਰੇ ਕੋਲੇ ਰਹਿਣਾ ਹਫਤਾ। ਹੁਣ ਕਹਿੰਦਾ ਮੈਨੂੰ ਘਰੇ ਛੱਡ ਗਿਆ। ਹੁਣ ਦੱਸ ਮੈਂ ਕੀ ਕਰਾਂ, ਕੀ ਹੈ? ਚਾਰ ਪੰਜ ਜਾਣੇ ਆ। ਹਾਂ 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 ਹਾਂ, ਆ ਦੇਖੋ ਉਹਨਾਂ ਦੇ, ਆ ਦੇਖੋ, ਟਾਹਣੇ ਦੇ ਕੋਲੇ ਆ ਉਹਨਾਂ ਦੇ।
ਉਹਨਾਂ ਕੋ ਬੰਦੇ ਲੈ ਕੇ ਆਇਓ ਛੇਤੀ।
ਬੇਨਤੀ, ਹੁਣ ਬੇਨਤੀ ਵੀ ਨਹੀਂ ਬੋਲ ਸਕਦੇ ਯਾਰ, ਦੱਸ। ਹੈਲੋ ਹੈਲੋ, ਐ, ਸਮਝ ਨਹੀਂ ਆਉਂਦੀ ਯਾਰ, ਇਹ ਗੱਲ ਕੀ ਹੈ। ਖੜਾ ਹੋ ਗਿਆ ਨਾ ਹੈ।
ਖੜਾ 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 ਕਾਹਤੋਂ ਹੋਈ ਜਾਂਦਾ ਬੰਦਾ? ਖੜਾ ਹੋਈ ਜਾਂਦਾ।
ਹੈਲੋ, ਹੈਗੀ ਆ ਬਾਈ ਯਾਰ, ਪਤਾ ਨਹੀਂ ਇੱਕ ਬੰਦਾ ਤਾਂ ਇੱਕ ਇੱਕ ਤਾਂ ਪਿਆ ਹੈ, ਟਾਹਣਾ ਜਿਹਾ ਵੱਢਿਆ ਹੋਇਆ ਹੈ। ਇਹ ਨਹੀਂ ਪਤਾ ਵੀ ਗਾਹਾਂ ਬੰਦੇ ਲੁਕੇ ਕਿੰਨੇ ਹੋਏ, ਤਿੰਨ ਹੈ ਕਿ ਚਾਰ ਹੈ ਜਾਂ ਪੰਜ ਹੈ।
ਫੇਰ ਪੈ ਗਿਆ, ਫੇਰ ਪੈ ਗਿਆ।
ਹੈਂ, ਤੂੰ ਐਂ ਕਰ,
ਹੂੰ
ਇੱਥੇ ਆ- ਇੱਥੇ ਹੈਗਾ ਕੋਈ ਗੱਡੀ 'ਚ ਸਾਂਸ ਹੁੰਦਾ ਕਿ
ਹੂੰ ਆਪਾਂ ਕਿੱਥੇ ਰੱਖਦੇ ਹਾਂ ਕੁਛ?
ਹੈ? ਐ ਪੰਗਾ ਪੈ ਗਿਆ ਭਰਾਵਾ।
ਕੈਮਰਾ ਵੀ ਪਟਾਤਾ ਮੈਂ ਗੱਡੀ 'ਚ, ਕੈਮਰਾ ਵੀ ਲਾਇਆ ਹੋਇਆ ਸੀਗਾ, ਉਹ ਵੀ ਦੇ ਤਾ ਕਿਸੇ ਨੂੰ। ਗੱਡੀ ਬੈਕ ਕਰ ਲਾ, ਹੋਰ ਕੋਈ ਸਾਧਨ ਨਹੀਂ ਭਰਾਵਾ।
ਜਾਵਾਂਗੇ ਕਿਵੇਂ ਆਪਾਂ?
ਉਹ ਜਾਵਾਂਗੇ ਭਰਾਵਾ, ਹੁਣ ਗੱਡੀ ਤੋਂ ਮੁੜਨੀ ਵੀ ਨਹੀਂ ਨਾ।
ਉਹ ਵੇ ਉਹ ਵੇ
ਉਹ ਮਗਰ ਮਗਰ ਆ ਗਏ ਹਨਾ।
ਕਰੀ ਕੀ ਜਾਂਦੇ ਇਹ?
ਹੈਂ?
ਕਰੀ ਫੋਨ ਫੋਨ ਫੜਾਤਾ ਉਹਨੇ ਉਹਨੂੰ।
ਚਿੱਟੇ ਪਤਾ ਪਤਾ ਕਰਕੇ ਚਿੱਟੇ ਚੁੱਟੇ ਨਾ ਹੋਣ ਯਾਰ। ਹੈਂ?
ਪਤਾ ਕਰ ਲਈਏ ਕਿਤੇ ਊਂ ਨਾ।
ਤੂੰ ਤੂੰ ਐ ਕਰੀ, ਤੂੰ ਚਾਬੀ ਵਿੱਚ ਰੱਖੀ, ਮੈਂ ਖੜ ਜਾ ਇੱਕ ਮਿੰਟ, ਠੀਕ ਹੈ?
ਹੂੰ।
ਮੈਂ ਪੁਲਿਸ ਵਾਲੇ ਨਾਲ ਗੱਲ ਕਰਦਾ, ਖੜ ਜਾ।
ਉੱਠ ਖੜਿਆ, ਉੱਠ ਖੜਿਆ ਬੰਦਾ, ਕਹਿੰਦਾ ਭੱਜੋ। ਇਹ ਕੀ ਚੱਕਰ ਆ?
ਖੜ ਜਾ। ਲਾਈਟ ਬੰਦ, ਲਾਈਟ ਬੰਦ ਕਰ, ਲਾਈਟ ਬੰਦ ਕਰ, ਲਾਈਟ ਬੰਦ ਕਰ, ਲਾਈਟ ਬੰਦ ਕਰ ਲਾ ਭਰਾਵਾ।
ਲਾਈਟ ਲਾਈਟ ਬੰਦ ਹੀ ਆ, ਬੰਦ ਹੀ ਆ, ਬੰਦ ਹੀ ਆ।
ਭੈਣ ਚੋ ਲਾਈਟ ਬੰਦ ਕਰ ਲਾ, ਮਗਰ ਪੈ ਗਏ ਬੰਦੇ। ਭੈਣ ਚੋ।
ਪੰਗਾ ਹੀ ਆ ਇਹ ਵੀ।
ਹੋ ਹੋ।
ਕਲੀਅਰ ਨਹੀਂ ਹੁੰਦੀ ਵੀਡੀਓ ਉਹਨਾਂ ਦੀ।
ਹੈਂ? ਨਹੀਂ
ਲਾਈਟ ਔਨ ਕਰੋ।
ਉਹ ਨਹੀਂ, ਲਾਈਟ ਨਹੀਂ ਕਰਨੀ ਯਾਰ, ਫੇਰ ਪੈ ਗਏ ਯਾਰ ਹਨਾ।
ਕਰੀ ਕੀ ਜਾਂਦੇ ਮੈਨੂੰ ਸਮਝ ਨਹੀਂ ਆਉਂਦੀ।
ਕਰਨਾ ਕੀ ਹੈ ਭਰਾਵਾ, ਭੈਣ ਚੋ ਬੰਦ ਬੰਦਾ ਪੁੱਠਾ ਲੈ ਲਿਆ, ਕੰਮ ਟੇਢਾ ਹੋ ਗਿਆ ਭਰਾਵਾ। ਓਹੋ,
ਚੱਕਰ ਹੋਇਆ ਕੀ, ਇਹ ਗੱਲ ਬਣੀ ਕੀ, ਮੈਨੂੰ ਤਾਂ ਸਮਝ ਨਹੀਂ ਆਉਂਦੀ।
ਹੁਣ ਸਮਝ ਮੈਨੂੰ ਵੀ ਨਹੀਂ ਆਉਂਦੀ ਯਾਰ, ਇਹ ਲੁਟੇਰੇ ਲਟੂਰੇ ਲੁਟੇਰੇ ਆ ਭਰਾਵਾ।
ਮੈਂ ਤਾਂ ਪਹਿਲੀ ਵਾਰੀ ਆਪਦੀ ਜ਼ਿੰਦਗੀ 'ਚ ਇਹ ਕੁਝ ਦੇਖਿਆ।
ਛੱਡੀ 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 ਛੱਡ ਯਾਰ, ਕੀ ਚੱਕਰ ਕੀ ਹੈ ਇਸ?
ਕੋਲੇ ਨਾ ਜਾਈਏ ਉਹਨਾਂ ਦੇ।
ਮਰਨਾ ਕੋਲੇ ਜਾ ਕੇ ਯਾਰ, ਕੀ ਗੱਲਾਂ ਕਰੀ ਇਹਨਾਂ ਤੂੰ?
ਤੇ ਇੱਥੇ ਆਪਾਂ ਕੀ ਕਰੀ ਜਾਂਦੇ ਆ?
ਜਦ ਐ ਕਰ ਸਿੱਧੀ ਚੜਾ ਦੇ, ਵੇਖੀ ਉਹ ਫਿਰ ਤਾਂ।
ਐਵੇਂ ਜਿਹੜਾ ਮੁੜ ਕੇ ਕੇਸ ਆ, ਧੱਕੇ ਖਾਂਦੇ ਫਿਰਾਂਗੇ ਕੋਰਟ 'ਚ, ਕਚਹਿਰੀਆਂ 'ਚ ਧੱਕੇ ਖਾਂਦੇ ਫਿਰਾਂਗੇ, ਉਹ ਸੌਖੇ ਰਵਾਂਗੇ?
ਕੇਸ ਕੁਛ ਨਾ ਕੁਛ ਨਹੀਂ ਹੁੰਦਾ ਯਾਰ।
ਨਹੀਂ ਤਾਂ ਮੈਂ ਤਾਂ ਕਹਿੰਦਾ ਦੋ ਜਾਣੇ ਹੈਗੇ ਆ, ਆਪਾਂ ਵੇਖ ਲੈਂਦੇ ਆ ਜਿਹੜਾ ਕੋ ਹੋਊਗਾ।
ਆਹ ਦੇਖੋ ਬਾਈ ਦੋਸਤੋ, ਚਾਰ ਜਣੇ ਸੀ, ਗੱਡੀ ਭਜਾ ਕੇ ਲਿਆਏ ਅਸੀਂ ਆਪਾਂ। ਓਹੋ, ਆਪਾਂ ਨਹੀਂ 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 ਮਗਰ ਨਹੀਂ ਆਉਂਦੇ।
ਮਗਰ ਤਾਂ ਨਹੀਂ ਆਈ ਜਾਂਦੇ ਆਪਣੇ?
ਗੱਡੀ ਬਾਈ ਸਿੱਧੀ ਕਰਤੀ ਅਸੀਂ, ਠੀਕ ਹੈ। ਇਹਨਾਂ ਨੇ ਸਾਨੂੰ ਮਾਰਨ ਦੀ ਕੋਸ਼ਿਸ਼ ਕੀਤੀ ਸੀ। ਆਹ ਜਿਹੜਾ ਰਾਹ ਹੈ ਇਹ ਇਹ ਰਾਹ ਤੋਂ ਅਸੀਂ ਗੱਡੀ ਬਹੁਤ ਜ਼ਿਆਦਾ ਭੈੜੀ ਸਪੀਡ ਨਾਲ ਦਵੱਲੀ ਹੈ ਗੱਡੀ। ਚਾਰ ਜਣੇ ਫੋਨ ਫੋਨ ਲਾ ਦੇਗਾ, ਅਸੀਂ ਅਸੀਂ ਨਿਕਲੇ। ਕਹਦੇ ਕਹਦੇ
ਆਪ ਹੀ ਆ ਗਿਆ ਉਹਨਾਂ ਦਾ। ਹੈਲੋ ਹੈਲੋ, ਬਸ ਅਸੀਂ ਤੁਰੇ ਹੁੰਨੇ ਆ, ਨਿਕਲੇ ਅਸੀਂ,
ਬਸ ਤੂੰ ਫੋਨ ਲਾ ਦੇਗਾ, ਨਿਕਲੇ ਅਸੀਂ। ਆਹ ਰਾਹ ਬਾਈ ਜੀ ਕਦੇ ਨਾ ਆਓ। ਜਦੋਂ ਆਪਾਂ ਹੁੰਦੇ ਆ ਗਿੱਦੜਾਂ ਤੋਂ ਗਿੱਦੜਾਂ ਤੋਂ ਗਿੱਦੜਾਂ ਤੋਂ ਹਰੈਪੁਰ ਨੂੰ ਜਾਂਦੇ ਆ, ਉੱਥੇ ਬਾਈ ਜੀ ਆਹ ਵਾਰਦਾਤ ਹੋਈ ਆ।
ਆਈ ਜਾਂਦੇ ਅਸੀਂ, ਆਈ ਜਾਂਦੇ ਆ।
ਉੱਥੇ ਚਾਰ ਪੰਜ ਬੰਦੇ ਸੀਗੇ ਤੇ ਬਾਈ ਨਾਲ ਜਵਾਕ ਸੀ ਮੇਰੇ। ਬਹੁਤ ਹੀ ਜ਼ਿਆਦਾ ਜਿਹੜੀ ਹੈਗੀ ਹੈ ਨਾ ਇਹ
ਮੈਂ ਤਾਂ ਕਿਹਾ ਅੱਜ ਤਾਂ ਮਰ ਗਏ, ਲੈ ਅੱਜ ਤਾਂ ਹੋ ਜਾਣਾ ਸੀ ਕੰਮ।
ਕੰਮ ਬਹੁਤ ਭੈ- ਭੈੜਾ ਕੰਮ ਹੋ ਗਿਆ ਸੀਗਾ। ਸੱਚਾ ਪਾਤਸ਼ਾਹ, ਇਹੋ ਜਿਹਾ ਕੰਮ ਦਾ ਮੈਂ ਤਾਂ ਕਹਿੰਦਾ ਵੀ ਕਦੇ ਮੇਰੇ ਦੁਸ਼ਮਣਾਂ ਵੀ ਨਾ ਹੋਵੇ।
ਵੈਰੀ ਦੁਸ਼ਮਣ ਦਾ।
ਬਹੁਤ ਭੈੜਾ ਕੰਮ ਹੋ ਗਿਆ। ਮੈਂ ਤੈਨੂੰ ਕਿਹਾ ਸੀ ਨਾ ਮੈਂ ਜਾਣਾ ਜਾਣਾ ਜਾਣਾ, ਤੂੰ ਭੈਣ ਦੱਸ ਤੇਰੇ ਘਰੇ ਅੰਬ ਲਾਏ ਆ।
ਉਹ ਮੈਨੂੰ ਤਾਂ ਆਪ ਗਾ ਕਾਲੇ ਦਾ ਕੰਮ ਆ।
ਬਾਈ ਵੀਡੀਓ ਨੂੰ ਸ਼ੇਅਰ ਕਰ ਦਿਓ ਵੀਰ ਬਣ ਕੇ ਯਾਰ, ਬਹੁਤ ਜ਼ਿਆਦਾ ਮਤਲਬ ਕੀ ਹੈ, ਬਹੁਤ ਜ਼ਿਆਦਾ ਤੁਸੀਂ ਆ ਲਾ ਲਓ ਵੀ ਕੰਮ ਟੇਢਾ ਹੋ ਚੱਲਿਆ ਸੀਗਾ। ਹੁਣ ਫੜ ਓਏ, ਹੁਣ ਫੜ, ਹੁਣ ਫੜ ਲਾ।
ਪਾਣੀ ਹੈ ਗੱਡੀ 'ਚ? ਪਾਣੀ ਪੀਏ।
ਪਾਣੀ ਪੂਣੀ ਪੀਆ, ਪੀ ਲਾ ਪਾਣੀ, ਇਹਦੇ ਬੋਤਲ ਪਈ ਹੈ ਇੱਥੇ। ਆਪਣੇ ਦੋਸਤ ਦਾ ਘਰ ਹੈ, ਉਹਨੂੰ ਉਹਨੂੰ ਫੋਨ ਲਾਉਂਦਾ, ਖੜ ਜਾ, ਨੰਬਰ ਲਾ ਇੱਕ।
ਲਾ ਲਾ ਲਾ।
ਲਾ ਲੈ ਨੰਬਰ, ਲਾ ਤੂੰ।
ਬੋਲੋ ਬੋਲੋ ਬੋਲੋ।
ਪਚਾਸੀ ਪੰਜ ਸੌ ਸੱਠ ਇੱਕੀ ਪੰਜ ਸੌ ਸੱਠ ਦੇ ਨੰਬਰ ਲਾ।
ਹੂੰ ਇੱਕੀ ਪੰਜ ਸੌ ਸੱਠ ਲਓ।
ਮੇਰੀ ਗੱਲ ਕਰ, ਹਾਂ। ਹਾਂ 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 ਬਾਈ, ਹੈਪੀ ਕਿਵੇਂ ਆ? ਹੈਪੀ? ਹਾਂ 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 ਬਾਈ, ਤੇਰੇ ਤੇ ਲੋੜ ਪੈ ਗਈ ਅੱਜ। ਹਾਂ, ਤੈਨੂੰ ਪਤਾ ਹੁਣ ਤੇਰਾ ਪੂਰਾ ਨਾਂ ਚੱਲਦਾ ਇੱਥੇ ਯਾਰ। ਵੀ ਉਹਨਾਂ ਨੇ ਤੇਰੇ ਲਈ ਨਾ ਆਈ ਟਵੰਟੀ ਗੱਡੀ ਲੈ ਕੇ ਛੇਤੀ ਪਹੁੰਚ ਇੱਥੇ। ਮਗਰ ਬੰਦੇ ਲੱਗੇ, ਬੰਦੇ ਤਿੰਨ ਚਾਰ ਬੰਦੇ ਸੀਗੇ, ਸਾਡੇ ਪਿੰਡ ਨੂੰ ਜਾ ਰਹੇ ਸੀ ਅਮਰਗੜ੍ਹ, ਨਾਲ ਆਪਣੇ ਮੇਰਾ ਭਾਂਜਾ ਸੀ ਤੇ ਉਹਨਾਂ ਕੋਲੇ ਬਾਈ ਹੈਗੇ ਸੀ, ਸੜਕ ਤੇ ਪਏ ਸੀਗੇ। ਤੇ ਵੀਰ ਬਣ ਕੇ ਆ ਯਾਰ, ਠੀਕ ਹੈ? ਹਾਂ, ਮੈਨੂੰ ਪਤਾ ਤੂੰ ਬਾਈ ਨਾਲ ਆਪਣੇ ਖੜਨ ਵਾਲਾ ਬੰਦਾ ਯਾਰ। ਵੀਰ ਬਣ ਕੇ ਆਓ ਯਾਰ, ਭੱਜ ਕੇ ਆਓ। ਹਾਂ, ਲਿਆ ਵੀਰ ਬਣ ਕੇ ਨਾਲ ਦੋ ਤਿੰਨ ਬੰਦੇ ਲਿਆ। ਬਾਪੂ ਨੂੰ ਨਹੀਂ ਨਹੀਂ ਬਾਪੂ ਨੂੰ ਰਹਿਣ ਦੇ ਯਾਰ। ਮੈਂ ਤੂੰ ਆ ਚੱਕ ਲਿਆਈ ਨਾਲ ਹਥਿਆਰ ਲਈ।
ਅਸਲਾ, ਹਾਂ ਅਸਲਾ ਲਿਆਓ।
ਹਾਂ, ਕੁਝ ਵੀ ਕਰਨਾ ਪੈ ਸਕਦਾ ਹਨਾ, ਇਹ ਨਹੀਂ ਪਤਾ ਵੀ ਉਹਦੇ ਫਾਇਰ ਮਾਰਨਾ ਪੈ ਜੀ। ਬਹੁਤ ਕੰਮ ਟੇਢਾ ਹੋ ਗਿਆ ਸੀ ਬਾਈ, ਹਾਂ, ਬਹੁਤ ਭੈੜਾ ਬਾਈ। ਹਾਂ, ਠੀਕ ਹੈ, ਠੀਕ ਹੈ। ਹੈਪੀ ਹੁੰਦਾ ਓਏ।
ਫੈਰ ਮਾਰਾਂਗੇ, ਮੇਰਾ ਨਾਂ ਨਾ ਆਊ ਵਿੱਚ,
ਨਾ ਨਾ, ਹੈਪੀ ਹੁੰਦਾ, ਹੈਪੀ ਹੁੰਦਾ ਬਾਈ। ਹੈਪੀ ਨੂੰ ਫੋਨ ਕਰਦਾ ਮੈਂ, ਉਹ ਆਈ ਜਾਂਦਾ ਕੋਈ।
ਮੇਰਾ ਨਾਂ ਨਾ ਆ ਜੇ ਵਿੱਚ।
ਉਹ ਨਹੀਂ ਆਉਂਦਾ ਤੇਰਾ ਫੋਨ, ਆਪਾਂ ਕਿਹੜਾ ਮਾਰ ਰਹੇ ਆ ਫਾਇਰ, ਡਰਾਉਂਦੇ ਆਪਾਂ ਤਾਂ। ਠੀਕ ਹੈ, ਟੈਨਸ਼ਨ ਨਾ ਲੈ ਤੂੰ।
ਆਪਾਂ ਉਧਰ ਕਦੋਂ ਚੱਲੇ ਆ ਹੁਣ ਯਾਰ?
ਪਿੰਡ ਚੱਲੇ ਆ ਭਰਾਵਾ, ਅਮਰਗੜ੍ਹ ਚੱਲੇ ਆ,
ਚਲੋ।
ਉੱਥੇ ਜਾ ਰਹੇ ਆ ਕਿ
ਹੈਲੋ, ਅਸੀਂ ਨਾ ਇੱਧਰ ਬਾਜੇਖਾਨੇ ਵਾਲੇ ਰੋਡ ਤੇ ਜਾ ਰਹੇ ਸੀਗੇ ਤੇ ਇੱਥੇ ਨਾ ਬੰਦਾ ਬੰਦਾ ਪਿਆ ਅੱਗੇ, ਟਾਹਣਾ ਟੂਣਾ ਵੱਢਿਆ ਪਿਆ, ਪਤਾ ਨਹੀਂ ਕੀ ਚੱਕਰ ਆ, ਸਾਨੂੰ ਤਾਂ ਸਮਝ ਨਹੀਂ ਆਉਂਦੀ ਕੀ ਕਰੀਏ।
ਉਹਦੇ ਕਿ ਬੰਦਾ ਪਿਆ, ਬੰਦਾ ਤੇ
ਲੰਮਾ ਪਿਆ ਬੰਦਾ ਸੜਕ ਤੇ।
ਲੁਕੇ ਵੀ ਹੋਏ। ਲੁ- ਉਹ ਦੇਖੋ, ਉਹ- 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 ਹੌਲੀ, ਉਹਨਾਂ ਨੂੰ ਕੀ ਪਤਾ ਯਾਰ, ਉਸ ਕਰੀ ਜਾਂਦੇ ਉਹਨਾਂ ਨੂੰ ਉਹਨਾਂ ਨੂੰ ਸੁਪਨੇ ਹੁੰਦੇ ਆ।
ਉਹ ਉਹ ਸੀ ਉਹ ਸੀ ਉਹ ਸੀ ਬੰਦਾ।
ਉਹਨਾਂ ਨੂੰ ਕੋਈ ਡਰਨ ਵਾਲੀ ਗੱਲ ਨਹੀਂ।
ਹੂੰ।
ਉਹਨਾਂ ਕਾ ਬੰਦੇ ਲੈ ਕੇ ਆ ਜਾਓ ਬਸ,
ਤੁਸੀਂ ਮਾੜੇ ਨਾ ਬੰਦੇ ਲੈ ਕੇ ਆਇਓ।
ਬੰਦੇ ਲੈ ਕੇ ਗਾਂ ਆ ਜਾਓ, ਰੌਲਾ ਨਾ ਪਾਓ।
ਬਾ ਬਾਜੇ ਬਾਜੇ ਖਾਨੇ ਉਹ ਬਾਜੇ ਖਾਨੇ ਵਾਲੇ ਰਾਹ ਤੇ ਆ,
ਆ ਜਾਓ, ਆ ਜਾਓ, ਆ ਦੇਖੋ ਸਾਹਮਣੇ, ਸਾਹਮਣੇ ਆ ਦੇਖੋ, ਆ ਦੇਖੋ, ਆ ਪਤਾ ਨਹੀਂ ਕੀ, ਪਤਾ ਨਹੀਂ ਕੀ ਕਰੀ, ਟਾਣ ਟਾਣੇ ਵੱਢੇ ਹੋਏ ਆ ਸਾਹਮਣੇ। ਆ ਦੇਖੋ, ਉਹ ਲੋਕ ਲੋਕ ਗਏ, ਹੁਣ ਫੇਰ ਵੜ ਗਏ।
ਬਾਜੇ ਖਾਨੇ ਵਾਲੇ ਰਾਹ 'ਚ
ਆ ਦੇਖੋ, ਕੁਝ ਨਹੀਂ ਪਤਾ ਯਾਰ।
ਕਰੀ ਕੀ ਕਰੀ ਕੀ ਜਾਂਦੇ ਇਹ?
ਮੇ- ਮੇਰੀ ਮੇਰੀ ਗੱਲ ਕਰ, ਫੋਨ ਲਾ, ਫੋਨ ਲਾ ਯਾਰ, ਘਰੇ ਫੋਨ ਲਾ।
ਘਰੇ ਮੈਂ ਫੋਨ ਕਰ। ਲੋ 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 ਆਉਣੀ।
ਆ ਵੀਡੀਓ ਬਣਾ, ਵੀਡੀਓ ਬਣਾ ਸਾਡੀ ਵੀਡੀਓ ਬਣਾ, ਵੀਡੀਓ ਬਣਾ। ਖੜ ਜਾ, ਖੜਾ, ਮੈਂ ਉਹ ਕਰਦਾ ਪੇਪਰ ਪੇਪਰ ਚਲਾਉਂਦਾ, ਖੜ ਜਾ। ਹੈਲੋ, ਹਾਂ ਬਾਈ। ਬਾਈ ਇੱਥੇ ਨਾ ਬੰਦੇ ਆ ਯਾਰ, ਮੈਨੂੰ ਲੱਗਦਾ ਹਾਂ ਚਾਰ ਪੰਜ ਬੰਦੇ ਲੁਕੇ ਹੋਏ ਆ ਤੇ ਅਸੀਂ ਗੱਡੀ ਮੋੜ ਰਹੇ ਹਾਂ। ਦੇਖੋ ਆਹ ਤੁਹਾਨੂੰ ਅਸੀਂ ਨੇੜੇ ਲੈ ਕੇ, ਨੇੜੇ ਬਾਈ, ਹੁਣ ਨੇੜੇ ਕਿਵੇਂ ਕੱਢ ਗਏ ਯਾਰ?
ਉਹ ਬੰਦਾ
ਆਹ ਦੇਖੋ, ਆਹ ਦੇਖੋ, ਆਹ ਦੇਖੋ ਬਾਈ, ਆਹ ਦੇਖੋ ਬੰਦੇ ਉਹਦੀ ਬ- ਪਤਾ ਨਹੀਂ ਬਾਈ ਬੰਦੇ ਚਾਰ ਹੈ ਜਾਂ ਪੰਜ ਹੈ। ਹਾਂ ਹਾਂ ਜੀ, ਹਾਂ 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 ਬਾਈ, ਹਾਂ ਹਾਂ।
ਖਤਰੇ ਨਾਲੋਂ ਘੱਟ ਨਹੀਂ ਜਾਣਾ ਅੱਗੇ।
ਹਾਂ ਮਾਣ, ਮੇਰੀ ਗੱਲ ਸੁਣ ਲਾ।
ਹੂੰ ਹੂੰ
ਤੈਨੂੰ ਮੈਂ ਤੈਨੂੰ ਪਹਿਲਾਂ ਕਿਹਾ ਸੀ ਵੀ ਤੂੰ ਆਹ ਰਾਤ ਆਹ ਰਾਤ ਨੂੰ ਨਹੀਂ ਨਿਕਲੀ ਹੁੰਦਾ। ਤੂੰ ਮੇਰੀ ਗੱਲ ਮੰਨੀ ਨਹੀਂ। ਮੈਂ ਤੈਨੂੰ ਤੈਨੂੰ ਮੈਂ ਕਿਹਾ ਸੀ ਨਾ ਨਹੀਂ ਜਾਣਾ ਯਾਰ।
ਹੁਣ ਮੈਂ ਕੀ
ਉਹ ਭਰਾਵਾ ਇਹਨੇ ਕਿਹਾ ਸੀ ਮੈਨੂੰ, ਕਹਿੰਦਾ ਛੱਡ ਛੱਡ ਗਿਆ ਯਾਰ। ਪਹਿਲਾਂ ਤਾਂ ਮੈਂ ਕਹਿੰਦਾ ਮਾਮਾ ਮਾਮਾ ਜਾਣਾ ਹੈ, ਮੈਨੂੰ ਤੇਰੇ ਕੋਲੇ ਰਹਿਣਾ ਹਫਤਾ। ਹੁਣ ਕਹਿੰਦਾ ਮੈਨੂੰ ਘਰੇ ਛੱਡ ਗਿਆ। ਹੁਣ ਦੱਸ ਮੈਂ ਕੀ ਕਰਾਂ, ਕੀ ਹੈ? ਚਾਰ ਪੰਜ ਜਾਣੇ ਆ। ਹਾਂ, ਹਾਂ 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 ਆ ਦੇਖੋ ਉਹਨਾਂ ਦੇ ਆ ਦੇਖੋ, ਟਾਹਣੇ ਦੇ ਕੋਲੇ ਆ ਉਹਨਾਂ ਦੇ।
ਉਹਨਾਂ ਕੋਲ ਬੰਦੇ ਲੈ ਕੇ ਆਇਓ ਛੇਤੀ।
ਬੇਨਤੀ, ਹੁਣ ਬੇਨਤੀ ਵੀ ਨਹੀਂ ਬੋਲ ਸਕਦੇ ਯਾਰ, ਦੱਸ। ਹੈਲੋ ਹੈਲੋ, ਐ ਸਮਝ ਨਹੀਂ ਆਉਂਦੀ ਯਾਰ, ਇਹ ਗੱਲ ਕੀ ਹੈ? ਖੜਾ ਹੋ ਗਿਆ ਨਾ।
ਖੜਾ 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 ਕਾਹਤੋਂ ਹੋਈ ਜਾਂਦਾ ਬੰਦਾ?
ਹੈ
ਖੜਾ ਹੋਈ ਜਾਂਦਾ।
ਹੈਲੋ, ਹੈਗੀ ਆ ਬਈ ਯਾਰ, ਪਤਾ ਨਹੀਂ ਇੱਕ ਬੰਦਾ ਤਾਂ ਇੱਕ ਇੱਕ ਤਾਂ ਪਿਆ ਹੈ, ਟਾਹਣਾ ਜਿਹਾ ਵੱਢਿਆ ਹੋਇਆ ਹੈ। ਇਹ ਨਹੀਂ ਪਤਾ ਵੀ ਗਾਹਾਂ ਬੰਦੇ ਲੁਕੇ ਕਿੰਨੇ ਹੋਏ, ਤਿੰਨ ਹੈ ਕਿ ਚਾਰ ਹੈ ਜਾਂ ਪੰਜ ਹੈ।
ਫੇਰ ਪੈ ਗਿਆ, ਫੇਰ ਪੈ ਗਿਆ।
ਹੈਂ? ਤੂੰ ਐਂ ਕਰ,
ਹੂੰ
ਇੱਥੇ ਆ- ਇੱਥੇ ਹੈਗਾ ਕੋਈ ਗੱਡੀ 'ਚ ਸੰਸ ਹੁੰਦੇ ਕਿ
ਹੂੰ ਆਪਾਂ ਕਿੱਥੇ ਰੱਖਦੇ ਆ ਕੁਛ?
ਹੈ? ਐ ਪੰਗਾ ਪੈ ਗਿਆ ਭਰਾਵਾ। ਕੈਮਰਾ ਵੀ ਪਟਾਤਾ ਮੈਂ ਗੱਡੀ 'ਚ, ਕੈਮਰਾ ਵੀ ਲਾਇਆ ਹੋਇਆ ਸੀਗਾ, ਉਹ ਵੀ ਦੇ ਤਾ ਕਿਸੇ ਨੂੰ। ਗੱਡੀ ਬੈਕ ਕਰ ਲਾ, ਹੋਰ ਕੋਈ ਸਾਧਨ ਨਹੀਂ ਭਰਾਵਾ।
ਜਾਵਾਂਗੇ ਕਿਵੇਂ ਆਪਾਂ?
ਉਹ ਜਾਵਾਂਗੇ ਭਰਾਵਾ, ਹੁਣ ਗੱਡੀ ਤੋਂ ਮੁੜਨੀ ਵੀ ਨਹੀਂ ਨਾ।
ਉਹ ਵੇ ਉਹ ਵੇ
ਉਹ ਮਗਰ ਮਗਰ ਆ ਗਏ ਹਨਾ।
ਕਰੀ ਕੀ ਜਾਂਦੇ ਇਹ?
ਹੈਂ?
ਕਰੀ ਫੋਨ ਫੋਨ ਫੜਾਤਾ ਉਹਨੇ ਉਹਨੂੰ।
ਚਿੱਟੇ ਪਤਾ ਪਤਾ ਕਰਕੇ ਚਿੱਟੇ ਚੁੱਟੇ ਨਾ ਹੋਣ ਯਾਰ। ਹੈਂ?
ਪਤਾ ਕਰ ਲਈਏ ਕਿਤੇ ਊਂ ਨਾ।
ਤੂੰ ਤੂੰ ਐਂ ਕਰੀ, ਤੂੰ ਚਾਬੀ ਵਿੱਚ ਰੱਖੀ, ਮੈਂ ਖੜ ਜਾ ਇੱਕ ਮਿੰਟ, ਠੀਕ ਹੈ?
ਹੂੰ
ਮੈਂ ਪੁਲਿਸ ਵਾਲਿਆਂ ਨਾਲ ਗੱਲ ਕਰਦਾ, ਗੱਲ ਖੜ ਜਾ।
ਉੱਠ ਖੜਿਆ, ਉੱਠ ਖੜਿਆ ਬੰਦਾ, ਕਹਿੰਦਾ ਭੱਜੋ। ਇਹ ਕੀ ਚੱਕਰ ਆ?
ਖੜ ਜਾ। ਲਾਈਟ ਬੰਦ, ਲਾਈਟ ਬੰਦ ਕਰ, ਲਾਈਟ ਬੰਦ ਕਰ, ਲਾਈਟ ਬੰਦ ਕਰ, ਲਾਈਟ ਬੰਦ ਕਰ ਲਾ ਭਰਾਵਾ।
ਲਾਈਟ ਲਾਈਟ ਬੰਦ ਹੀ ਆ, ਬੰਦ ਹੀ ਆ, ਬੰਦ ਹੀ ਆ।
ਭੈਣ ਚੋ ਲਾਈਟ ਬੰਦ ਕਰ ਲਾ, ਮਗਰ ਪੈ ਗਏ ਬੰਦੇ। ਭੈਣ ਚੋ
ਪੰਗਾ ਹੀ ਆ ਇਹ ਵੀ।
ਹੋ ਹੋ
ਕਲੀਅਰ ਨਹੀਂ ਹੁੰਦੀ ਵੀਡੀਓ ਉਹਨਾਂ ਦੀ।
ਹੈਂ ਦਿਖਾਈ।
ਲਾਈਟ ਔਨ ਕਰੋ।
ਉਹ ਨਹੀਂ, ਲਾਈਟ ਨਹੀਂ ਕਰਨੀ ਯਾਰ, ਫੇਰ ਪੈ ਗਏ ਯਾਰ ਹਨਾ।
ਕਰੀ ਕੀ ਜਾਂਦੇ, ਮੈਨੂੰ ਸਮਝ ਨਹੀਂ ਆਉਂਦੀ।
ਕਰਨਾ ਕੀ ਹੈ ਭਰਾਵਾ, ਭੈਣ ਚੋ ਬੰਦ ਬੰਦਾ ਪੁੱਠਾ ਲੈ ਲਿਆ, ਕੰਮ ਟੇਢਾ ਹੋ ਗਿਆ ਭਰਾਵਾ। ਓਹੋ,
ਚੱਕਰ ਹੋਇਆ ਕੀ, ਇਹ ਗੱਲ ਬਣੀ ਕੀ, ਮੈਨੂੰ ਤਾਂ ਸਮਝ ਨਹੀਂ ਆਉਂਦੀ।
ਹੁਣ ਸਮਝ ਮੈਨੂੰ ਵੀ ਨਹੀਂ ਆਉਂਦੀ ਯਾਰ, ਇਹ ਲੁਟੇਰੇ ਲਟੂਰੇ ਲੁਟੇਰੇ ਆ ਭਰਾਵਾ।
ਮੈਂ ਤਾਂ ਪਹਿਲੀ ਵਾਰੀ ਆਪਦੀ ਜ਼ਿੰਦਗੀ 'ਚ ਇਹ ਕੁਝ ਦੇਖਿਆ।
ਛੱਡੀ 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 ਕਰ ਯਾਰ, ਕੀ ਚੱਕਰ ਕੀ ਹੈ ਇਸ ਮਰਨਾ ਕੋਲੇ ਜਾ ਕੇ ਯਾਰ, ਕੀ ਗੱਲਾਂ ਕਰੀ ਇਹਨਾਂ ਤੋਂ।
ਕੋਲੇ ਨਾ ਜਾਈਏ ਉਹਨਾਂ ਦੇ। ਤੇ ਇੱਥੇ ਆਪਾਂ ਕੀ ਕਰੀ ਜਾਂਦੇ ਆ
ਜਦ ਐ ਕਰ ਸਿੱਧੀ ਚੜਾ ਦੇ, ਵੇਖੀ ਉਹ ਫਿਰ ਤਾਂ।
ਐਵੇਂ ਜਿਹੜਾ ਮੁੜ ਕੇ ਕੇਸ ਆ, ਧੱਕੇ ਖਾਂਦੇ ਫਿਰਾਂਗੇ ਕੋਰਟ 'ਚ, ਕਚਹਿਰੀਆਂ 'ਚ ਧੱਕੇ ਖਾਂਦੇ ਫਿਰਾਂਗੇ, ਉਹ ਸੌਖੇ ਰਵਾਂਗੇ।
ਕੇਸ ਕੁਛ ਨਾ ਕੁਛ ਨਹੀਂ ਹੁੰਦਾ ਯਾਰ।
ਨਹੀਂ ਤਾਂ ਮੈਂ ਤਾਂ ਕਹਿੰਦਾ ਦੋ ਜਾਣੇ ਹੈਗੇ ਆ, ਆਪਾਂ ਵੇਖ ਲੈਂਦੇ ਆ ਜਿਹੜਾ ਕੋ ਹੋਊਗਾ।
ਆਹ ਦੇਖੋ ਬਾਈ ਦੋਸਤੋ, ਚਾਰ ਜਣੇ ਸੀ, ਗੱਡੀ ਭਜਾ ਕੇ ਲਿਆਏ ਅਸੀਂ ਆਪਾਂ। ਓਹੋ, ਆਪਾਂ ਨਹੀਂ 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 ਮਗਰ ਨਹੀਂ ਆਉਂਦੇ।
ਮਗਰ ਤਾਂ ਨਹੀਂ ਆਈ ਜਾਂਦੇ ਆਪਣੇ?
ਗੱਡੀ ਬਾਈ ਸਿੱਧੀ ਕਰਤੀ ਅਸੀਂ, ਠੀਕ ਹੈ। ਇਹਨਾਂ ਨੇ ਸਾਨੂੰ ਮਾਰਨ ਦੀ ਕੋਸ਼ਿਸ਼ ਕੀਤੀ ਸੀ। ਆਹ ਜਿਹੜਾ ਰਾਹ ਹੈ ਇਹ ਇਹ ਰਾਹ ਤੋਂ ਅਸੀਂ ਗੱਡੀ ਬਹੁਤ ਜ਼ਿਆਦਾ ਭੈੜੀ ਸਪੀਡ ਨਾਲ ਦਵੱਲੀ ਹੈ ਗੱਡੀ। ਚਾਰ ਜਣੇ ਫੋਨ ਫੋਨ ਲਾ ਦੇਗਾ, ਅਸੀਂ ਅਸੀਂ ਨਿਕਲੇ। ਕਹਦੇ ਕਹਦੇ
ਆਪ ਹੀ ਆ ਗਿਆ ਉਹਨਾਂ ਦਾ। ਹੈਲੋ ਹੈਲੋ, ਬਸ ਅਸੀਂ ਤੁਰੇ ਹੁੰਨੇ ਆ, ਨਿਕਲੇ ਅਸੀਂ,
ਮੈਂ ਤੂੰ ਫੋਨ ਲਾ ਦੇਗਾ, ਨਿਕਲੇ ਅਸੀਂ। ਆਹ ਰਾਹ ਬਾਈ ਜੀ ਕਦੇ ਨਾ ਆਓ, ਜਦੋਂ ਆਪਾਂ ਆਉਂਦੇ ਆ ਗਿੱਦੜਾਂ ਤੋਂ, ਗਿੱਦੜਾਂ ਤੋਂ ਗਿੱਦੜਾਂ ਤੋਂ ਹਰੈਪੁਰ ਨੂੰ ਜਾਂਦੇ ਆ, ਉੱਥੇ ਬਾਈ ਜੀ ਆ ਵਾਰਦਾਤ ਹੋਈ ਆ।
ਆਈ ਜਾਂਦੇ ਅਸੀਂ, ਆਈ ਜਾਂਦੇ ਆ।
ਉੱਥੇ ਚਾਰ ਪੰਜ ਬੰਦੇ ਸੀਗੇ ਤੇ ਬਾਈ ਨਾਲ ਜਵਾਕ ਸੀ ਮੇਰੇ। ਬਹੁਤ ਹੀ ਜ਼ਿਆਦਾ ਜਿਹੜੀ ਹੈਗੀ ਹੈ ਨਾ ਇਹ
ਮੈਂ ਤਾਂ ਕਿਹਾ ਅੱਜ ਤਾਂ ਮਰ ਗਏ ਲੈ, ਅੱਜ ਤਾਂ ਹੋ ਜਾਣਾ ਸੀ ਕੰਮ।
ਕੰਮ ਬਹੁਤ ਭੈ- ਭੈੜਾ ਕੰਮ ਹੋ ਗਿਆ ਸੀਗਾ। ਸੱਚਾ ਪਾਤਸ਼ਾਹ, ਇਹੋ ਜਿਹਾ ਕੰਮ ਦਾ ਮੈਂ ਤਾਂ ਕਹਿੰਦਾ ਵੀ ਕਦੇ ਮੇਰੇ ਦੁਸ਼ਮਣ ਵੀ ਨਾ ਹੋਵੇ।
ਵੈਰੀ ਦੁਸ਼ਮਣ ਦਾ।
ਬਹੁਤ ਭੈੜਾ ਕੰਮ ਹੋ ਗਿਆ। ਮੈਂ ਤੈਨੂੰ ਕਿਹਾ ਸੀ ਨਾ ਮੈਂ ਜਾਣਾ ਜਾਣਾ ਜਾਣਾ, ਤੂੰ ਭੈਣ ਦੱਸ ਤੇਰੇ ਘਰੇ ਅੰਬ ਲਾਏ ਆ।
ਉਹ ਮੈਨੂੰ ਤਾਂ ਆਪ ਗਾ ਕਾਲੇ ਦਾ ਕੰਮ ਆ।
ਬਾਈ ਵੀਡੀਓ ਨੂੰ ਸ਼ੇਅਰ ਕਰ ਦਿਓ ਵੀਰ ਬਣ ਕੇ ਯਾਰ। ਬਹੁਤ ਜ਼ਿਆਦਾ ਮਤਲਬ ਕੀ ਹੈ, ਬਹੁਤ ਜ਼ਿਆਦਾ ਤੁਸੀਂ ਆ ਲਾ ਲਓ ਵੀ ਕੰਮ ਟੇਢਾ ਹੋ ਚੱਲਿਆ ਸੀਗਾ। ਹੁਣ ਫੜ ਓਏ, ਹੁਣ ਫੜ, ਹੁਣ ਫੜ ਲਾ।
ਪਾਣੀ ਹੈ ਗੱਡੀ 'ਚ? ਪਾਣੀ ਪੀਏ।
ਪਾਣੀ ਪੂਣੀ ਪੀਆ, ਪੀ ਲਾ ਪਾਣੀ, ਦੀ ਬੋਤਲ ਪਈ ਹੈ ਇੱਥੇ। ਆਪਣੇ ਦੋਸਤ ਦਾ ਘਰ ਹੈ, ਉਹਨੂੰ ਉਹਨੂੰ ਫੋਨ ਲਾਉਂਦਾ, ਖੜ ਜਾ, ਨੰਬਰ ਲਾ ਇੱਕ।
ਲਾ ਲਾ ਲਾ।
ਲਾ ਲੈ ਨੰਬਰ ਲਾ ਤੂੰ।
ਬੋਲੋ ਬੋਲੋ ਬੋਲੋ।
ਪਚਾਸੀ ਪੰਜ ਸੌ ਸੱਠ ਇੱਕੀ ਪੰਜ ਸੌ ਸੱਠ ਦੇ ਨੰਬਰ ਲਾ।
ਹੂੰ। ਇੱਕੀ ਪੰਜ ਸੌ ਸੱਠ ਲਓ।
ਮੇਰੀ ਗੱਲ ਕਰ, ਹਾਂ। ਹਾਂ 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 ਬਾਈ ਹੈਪੀ, ਕਿਵੇਂ ਆ ਹੈਪੀ? ਹਾਂ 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 ਬਾਈ, ਤੇਰੇ ਤੇ ਲੋੜ ਪੈ ਗਈ ਅੱਜ। ਹਾਂ, ਤੈਨੂੰ ਪਤਾ ਹੁਣ ਤੇਰਾ ਪੂਰਾ ਨਾਂ ਚੱਲਦਾ ਇੱਥੇ ਯਾਰ। ਵੀ ਉਹਨਾਂ ਨੇ ਤੇਰੇ ਲਈ ਨਾ ਆਈ ਟਵੰਟੀ ਗੱਡੀ ਲੈ ਕੇ ਛੇਤੀ ਪਹੁੰਚ। ਇੱਥੇ ਮਗਰ ਬੰਦੇ ਲੱਗੇ, ਬੰਦੇ ਤਿੰਨ ਚਾਰ ਬੰਦੇ ਸੀਗੇ, ਸਾਡੇ ਪਿੰਡ ਨੂੰ ਜਾ ਰਹੇ ਸੀ ਅਮਰਗੜ੍ਹ, ਨਾਲ ਆਪਣੀ ਮੇਰਾ ਭਾਂਜਾ ਸੀ ਤੇ ਉਹਨਾਂ ਕੋਲੇ ਬਾਈ ਹੈਗੇ ਸੀ, ਸੜਕ ਤੇ ਪਏ ਸੀਗੇ। ਤੇ ਵੀਰ ਬਣ ਕੇ ਆ ਯਾਰ, ਠੀਕ ਹੈ? ਹਾਂ, ਮੈਨੂੰ ਪਤਾ ਤੂੰ ਬਾਈ ਨਾਲ ਆਪਣੇ ਖੜਨ ਵਾਲਾ ਬੰਦਾ ਯਾਰ। ਵੀਰ ਬਣ ਕੇ ਆਓ ਯਾਰ, ਭੱਜ ਕੇ ਆਓ। ਹਾਂ, ਲਿਆ ਵੀਰ ਬਣ ਕੇ ਨਾਲ ਦੋ ਤਿੰਨ ਬੰਦੇ ਲਿਆ। ਬਾਪੂ ਨੂੰ ਨਹੀਂ ਨਹੀਂ ਬਾਪੂ ਨੂੰ ਰਹਿਣ ਦੇ ਯਾਰ। ਮੈਂ ਤੂੰ ਆ ਚੱਕ ਲਿਆਈ, ਨਾਲ ਹਥਿਆਰ ਲਈ।
ਅਸਲਾ, ਹਾਂ ਅਸਲਾ ਲਿਆਓ।
ਹਾਂ, ਕੁਝ ਵੀ ਕਰਨਾ ਪੈ ਸਕਦਾ ਹਨਾ, ਇਹ ਨਹੀਂ ਪਤਾ ਵੀ ਉਹਦੇ ਤੇ ਫਾਇਰ ਮਾਰਨਾ ਪੈ ਜੀ। ਬਹੁਤ ਕੰਮ ਟੇਢਾ ਹੋ ਗਿਆ ਸੀ ਬਾਈ। ਹਾਂ, ਬਹੁਤ ਭੈੜਾ ਬਾਈ। ਹਾਂ, ਠੀਕ ਹੈ, ਠੀਕ ਹੈ। ਹੈਪੀ ਹੁੰਦਾ ਓਏ।
ਫੈਰ ਮਾਰਾਂਗੇ, ਮੇਰਾ ਨਾਂ ਨਾ ਉਹ ਵਿੱਚ।
ਨਾ ਨਾ, ਹੈਪੀ ਹੁੰਦਾ, ਹੈਪੀ ਹੁੰਦਾ ਬਾਈ। ਹੈਪੀ ਨੂੰ ਫੋਨ ਕਰਦਾ ਮੈਂ। ਉਹ ਆਈ ਜਾਂਦਾ ਕੋਈ।
ਮੇਰਾ ਨਾਂ ਨਾ ਆ ਜੇ ਵਿੱਚ।
ਉਹ ਨਹੀਂ ਆਉਂਦਾ ਤੇਰਾ ਫੋਨ, ਆਪਾਂ ਕਿਹੜਾ ਮਾਰਨੇ ਆ ਫਾਇਰ, ਡਰਾਉਣੇ ਆਪਾਂ ਤਾਂ। ਠੀਕ ਹੈ, ਟੈਨਸ਼ਨ ਨਾ ਲੈ ਤੂੰ।
ਆਪਾਂ ਉਧਰ ਕਦੋਂ ਚੱਲੇ ਆ ਹੁਣ ਯਾਰ?
ਪਿੰਡ ਚੱਲੇ ਆ ਭਰਾਵਾ, ਅਮਰਗੜ੍ਹ ਚੱਲੇ ਆ।
ਚਲੋ।